ਲੋ ਜੀ, ਪੰਜਾਬ ਦੇ ਵਿੱਚ ਹੁਣ ਠੰਡ ਵਧੇਗੀ। ਅੱਜ ਸ਼ਾਮ ਨੂੰ ਬੱਦਲ ਛਾਏ ਰਹਿਣ ਦੀ ਵੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਇਸ ਦੇ ਨਾਲ ਹੀ ਮੀਂਹ ਨੂੰ ਲੈ ਕੇ ਵੀ ਅਲਰਟ ਜਾਰੀ ਕਰ ਦਿੱਤਾ ਗਿਆ। ਤਾਂ ਮੌਸਮ ਨਾਲ ਜੁੜੀ ਹੋਈ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ Khabarwaale T V ਦੇ ਉੱਤੇ। ਰੋਜ਼ਾਨਾ ਤੁਹਾਡੇ ਨਾਲ ਮੌਸਮ ਨਾਲ ਜੁੜੀ ਹੋਈ ਤਾਜ਼ਾ ਅਪਡੇਟ ਜਿਹੜੀ ਕਿ ਸਾਂਝੀ ਕਰਦੇ ਹਾਂ। ਤਾਂ ਪੰਜਾਬ ਦੇ ਵਿੱਚ ਤਾਪਮਾਨ ਡਿੱਗਿਆ ਹੈ, ਠੰਡ ਹੋਰ ਵਧੇਗੀ। ਵੈਸਟਰਨ ਡਿਸਟਰਬੈਂਸ ਦਾ ਅਸਰ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ ਹੈਗਾ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਲਗਾਤਾਰ ਤਾਪਮਾਨ ਹੇਠਾਂ ਆ ਰਿਹਾ, ਜਿਸ ਕਰਕੇ ਠੰਡ ਵੱਧ ਰਹੀ ਹੈ। ਪਹਾੜੀ ਇਲਾਕਿਆਂ ਦੇ ਵਿੱਚ ਹੋਈ ਬਰਫ਼ਬਾਰੀ ਦੇ ਕਾਰਨ ਪੰਜਾਬ ਦੇ ਵਿੱਚ ਠੰਡੀਆਂ ਹਵਾਵਾਂ ਚੱਲਣ ਦੀ ਸੰਭਾਵਨਾ ਜਤਾਈ ਗਈ ਹੈ। ਤਾਂ ਵੈਸਟਰਨ ਡਿਸਟਰਬੈਂਸ ਤੋਂ ਬਾਅਦ ਹੋਈ ਵਰਖਾ ਨੇ ਪੰਜਾਬ ਦੇ ਮੌਸਮ ਦਾ ਮਿਜਾਜ਼ ਬਦਲ ਦਿੱਤਾ ਹੈ। ਪਿਛਲੇ ਚੌਵੀ ਘੰਟਿਆਂ ਦੀ ਗੱਲ ਕੀਤੀ ਜਾਵੇ ਤਾਂ ਦਿਨ ਦਾ ਤਾਪਮਾਨ ਜ਼ੀਰੋ ਦਸ਼ਮਲਵ ਛੇ ਡਿਗਰੀ ਤੱਕ ਘਟਿਆ ਹੈ। ਇਸ ਵੇਲੇ ਦਿਨ ਦਾ ਵੱਧ ਤੋਂ ਵੱਧ ਪਾਰਾ ਆਮ ਤੌਰ ਦੇ ਮੁਕਾਬਲੇ ਇੱਕ ਦਸ਼ਮਲਵ ਸੱਤ ਡਿਗਰੀ ਘੱਟ ਦਰਜ ਹੋਇਆ। ਮੌਸਮ ਵਿਭਾਗ ਦੇ ਅਨੁਸਾਰ ਅਗਲੇ ਦੋ ਦਿਨ ਤਾਪਮਾਨ ਦੇ ਵਿੱਚ ਹੌਲੀ-ਹੌਲੀ ਹੋਰ ਵੀ ਕਮੀ ਆ ਸਕਦੀ ਹੈ। ਦੂਜੇ ਪਾਸੇ ਰਾਤ ਦਾ ਤਾਪਮਾਨ ਜੋ ਆਮ ਤੌਰ ਦੇ ਉੱਤੇ ਵੱਧ ਚੱਲ ਰਿਹਾ ਸੀਗਾ, ਉਸ ਦੇ ਵਿੱਚ ਵੀ ਚਾਰ ਡਿਗਰੀ ਦੀ ਗਿਰਾਵਟ ਆਈ ਹੈ। ਇਸ ਤੋਂ ਬਾਅਦ ਸੂਬੇ ਦਾ ਘੱਟੋ ਘੱਟ ਤਾਪਮਾਨ ਆਮ ਤੌਰ ਦੇ ਉੱਤੇ ਦਰਜ ਹੋਇਆ। ਮੌਸਮ ਵਿਗਿਆਨ ਕੇਂਦਰ ਦੇ ਅਨੁਸਾਰ ਹੁਣ ਸੂਬੇ ਦੇ ਵਿੱਚ ਹੌਲੀ-ਹੌਲੀ ਠੰਡ ਵਧੇਗੀ। ਇਹ ਸਰਦੀ ਦੀ ਪਹਿਲੀ ਦਸਤਕ ਮੰਨੀ ਜਾ ਰਹੀ ਹੈ। ਪਹਾੜੀ ਇਲਾਕਿਆਂ ਦੇ ਵਿੱਚ ਹੋਈ ਬਰਫ਼ਬਾਰੀ ਦੇ ਕਾਰਨ ਪੰਜਾਬ ਦੇ ਵਿੱਚ ਠੰਡੀਆਂ ਹਵਾਵਾਂ ਚੱਲਣ ਦੀ ਸੰਭਾਵਨਾ ਜਤਾਈ ਗਈ ਹੈ। ਪੰਜਾਬ ਦੇ ਘੱਟੋ ਘੱਟ ਤਾਪਮਾਨ ਦੇ ਵਿੱਚ ਚਾਰ ਡਿਗਰੀ ਦੀ ਗਿਰਾਵਟ ਦੇ ਬਾਅਦ ਸੂਬੇ ਦੇ ਜ਼ਿਆਦਾਤਰ ਸ਼ਹਿਰਾਂ ਦਾ ਤਾਪਮਾਨ ਦਸ ਤੋਂ ਬਾਰਾਂ ਡਿਗਰੀ ਦੇ ਵਿਚਕਾਰ ਬਣਿਆ ਹੋਇਆ। ਸਭ ਤੋਂ ਘੱਟ ਤਾਪਮਾਨ ਫਰੀਦਕੋਟ ਦੇ ਵਿੱਚ ਦਰਜ ਕੀਤਾ ਗਿਆ। ਇਸ ਤਰ੍ਹਾਂ ਜ਼ਿਆਦਾਤਰ ਜ਼ਿਲ੍ਹਿਆਂ ਦਾ ਵੱਧ ਤੋਂ ਵੱਧ ਤਾਪਮਾਨ ਛੱਬੀ ਤੋਂ ਉਨੱਤੀ ਡਿਗਰੀ ਦੇ ਵਿਚਕਾਰ ਰਿਹਾ। ਸਭ ਤੋਂ ਵੱਧ ਤਾਪਮਾਨ ਲੁਧਿਆਣਾ ਦੇ ਸਮਰਾਲਾ ਦੇ ਵਿੱਚ ਦਰਜ ਹੋਇਆ, ਜੋ ਕਿ ਤੀਹ ਪੁਆਇੰਟ ਸੱਤ ਡਿਗਰੀ ਰਿਹਾ। ਅੰਮ੍ਰਿਤਸਰ ਦਾ ਘੱਟੋ ਘੱਟ ਤਾਪਮਾਨ ਦਸ ਦਸ਼ਮਲਵ ਸੱਤ ਡਿਗਰੀ, ਲੁਧਿਆਣੇ ਦਾ ਚੌਦਾਂ ਦਸ਼ਮਲਵ ਚਾਰ ਡਿਗਰੀ, ਪਟਿਆਲੇ ਦਾ ਅਠਾਰਾਂ ਦਸ਼ਮਲਵ ਚਾਰ ਡਿਗਰੀ, ਬਠਿੰਡੇ ਦਾ ਬਾਰਾਂ ਡਿਗਰੀ ਤੇ ਗੁਰਦਾਸਪੁਰ ਦਾ ਗਿਆਰਾਂ ਪੁਆਇੰਟ ਜੋ ਕਿ ਅੱਠ ਡਿਗਰੀ ਦਰਜ ਹੋਇਆ। ਤਾਂ ਪਰਾਲੀ ਸਾੜਨ ਦੇ ਮਾਮਲੇ ਦੇ ਵਿੱਚ ਇੱਕ ਦਿਨ ਦੀ ਗਿਰਾਵਟ ਤੋਂ ਬਾਅਦ ਮੁੜ ਵੱਡਾ ਉਛਾਲ ਦੇਖਣ ਨੂੰ ਮਿਲ ਰਿਹਾ ਹੈ। ਵੀਰਵਾਰ ਨੂੰ ਪਰਾਲੀ ਸਾੜਨ ਦੇ ਕੁੱਲ ਜੋ ਕਿ ਤਿੰਨ ਸੌ ਇਕਵੰਜਾ ਮਾਮਲੇ ਸਾਹਮਣੇ ਆਏ ਨੇ। ਇਹਨਾਂ ਦੇ ਵਿੱਚ ਸਭ ਤੋਂ ਵੱਧ ਮਾਮਲਾ ਮੋਗੇ ਦੇ ਵਿੱਚ ਦਰਜ ਕੀਤਾ ਗਏ ਨੇ, ਜੋ ਕਿ ਛਿਆਲੀ ਰਹੇ ਨੇ। ਉਸ ਦੇ ਮੁਤਾਬਕ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਚਾਲੀ, ਸੰਗਰੂਰ ਦੇ ਵਿੱਚ ਇਕੱਤੀ, ਲੁਧਿਆਣਾ ਦੇ ਵਿੱਚ ਜੋ ਕਿ ਉਨੱਤੀ, ਫਿਰੋਜ਼ਪੁਰ ਤੇ ਤਰਨਤਾਰਨ ਦੇ ਵਿੱਚ ਅਠਾਈ ਅਠਾਈ ਅਤੇ ਬਠਿੰਡਾ ਦੇ ਵਿੱਚ ਸਤਾਈ, ਅੰਮ੍ਰਿਤਸਰ ਦੇ ਵਿੱਚ ਪੱਚੀ, ਮਾਨਸਾ ਦੇ ਵਿੱਚ ਚੌਵੀ ਅਤੇ ਪਟਿਆਲਾ ਦੇ ਵਿੱਚ ਇੱਕੀ ਰਿਪੋਰਟਾਂ ਇਹ ਮਾਮਲੇ ਜੋ ਕਿ ਸਾਹਮਣੇ ਆਏ ਨੇ। ਇਸ ਦੌਰਾਨ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਮੁੱਖ ਸ਼ਹਿਰਾਂ ਦੀ ਗੱਲ ਕੀਤੀ ਜਾਵੇ ਤਾਂ ਤਾਪਮਾਨ ਘਟਦਾ ਹੀ ਜਾ ਰਿਹਾ ਹੈ। ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਵੱਧ ਤੋਂ ਵੱਧ ਤਾਪਮਾਨ ਛੱਬੀ ਡਿਗਰੀ ਦੇ ਘੱਟੋ ਘੱਟ ਗਿਆਰਾਂ ਡਿਗਰੀ ਰਿਹਾ। ਜਲੰਧਰ ਦੇ ਵਿੱਚ ਵੀ ਇਹੀ ਹਾਲਾਤ ਬਣੇ ਹੋਏ ਨੇ, ਜਿੱਥੇ ਵੱਧ ਤੋਂ ਵੱਧ ਤਾਪਮਾਨ ਸਤਾਈ ਡਿਗਰੀ ਤੇ ਘੱਟੋ ਘੱਟ ਗਿਆਰਾਂ ਡਿਗਰੀ ਰਿਕਾਰਡ ਕੀਤਾ ਗਿਆ।
ਲੁਧਿਆਣੇ ਦਾ ਸ- ਜੋ ਕਿ ਵੱਧ ਤੋਂ ਵੱਧ ਤਾਪਮਾਨ ਤੀਹ ਡਿਗਰੀ ਦੇ ਅ, ਜੋ ਕਿ ਘੱਟੋ ਘੱਟ ਚੌਦਾਂ ਡਿਗਰੀ ਰਿਹਾ ਹੈ, ਜਦਕਿ ਪਟਿਆਲਾ ਦੇ ਵਿੱਚ ਉਨੱਤੀ ਡਿਗਰੀ ਤੋਂ ਵੱਧ ਵੱਧ ਅ, ਵੱਧ ਤੋਂ ਵੱਧ ਜੋ ਕਿ ਅ, ਤੇਰਾਂ ਡਿਗਰੀ ਘੱਟ ਤੋਂ ਘੱਟ ਤਾਪਮਾਨ ਦਰਜ ਕੀਤਾ ਗਿਆ। ਮੋਹਾਲੀ ਦੇ ਵਿੱਚ ਵੀ ਉਨੱਤੀ ਅ, ਡਿਗਰੀ ਵੱਧ ਤੋਂ ਵੱਧ ਕੇ ਅ, ਪੰਦਰਾਂ ਡਿਗਰੀ ਘੱਟ ਤੋਂ ਘੱਟ। ਤੇ ਇਹ ਅੰਕੜੇ ਦਰਸਾਉਂਦੇ ਨੇ ਕਿ ਸੂਬੇ ਦੇ ਵਿੱਚ ਠੰਡ ਨੇ ਹੌਲੀ-ਹੌਲੀ ਦਸਤਕ ਦੇਣੀ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਜਿੱਥੇ ਪੰਜਾਬ ਦੇ ਨਾਲ ਲੱਗਦੇ ਪਹਾੜੀ ਇਲਾਕੇ ਨੇ, ਉੱਥੇ ਬਾਰਿਸ਼ ਦਾ ਦੌਰ ਲਗਾਤਾਰ ਜਾਰੀ ਹੈਗਾ, ਜਿਸ ਕਰਕੇ ਪੰਜਾਬ ਦੇ ਵਿੱਚ ਵੀ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ।